ਸੱਟ ਲਵਾ ਲਏ ਹੋਏ, ਲੱਤ ਤੇ ਲੱਗ ਗਈ।
ਲੱਕ ਤੇ ਲੱਗੀ ਸੀਗੀ।
ਲੱਕ ਤੇ ਸੱਟ ਲੱਗ ਗਈ, ਕੁੱਤੀ ਵੱਜ ਗਈ ਸੜਕ ਕੀ ਉਹਦਾ ਨਹਿਰ ਆ ਸੜਕ। ਯਾਰ, ਡੀਜ਼ਲ ਪੈਟਰੋਲ ਬੜਾ ਵੱਧ ਗਿਆ, ਕੀ ਚੱਕਰ?
ਧਿਆਨ ਕੇ ਦੇਖੋ, ਅਸੀਂ ਵੀ ਲੱਗੇ ਹੋਏ, ਤੁਸੀਂ ਦੇਖੋ ਆਪਣੀ 4 ਦਿਨ ਕੋਈ।
ਲਗਭਗ ਆਪਣੀ 30 ਮਾਰਚ ਦੇ ਆਸ-ਪਾਸ ਦਾ ਕੰਮ ਕੰਪਲੀਟ ਹੋਇਆ ਜੀ। ਠੀਕ ਹੈ ਜੀ। 30 ਮਾਰਚ ਤੋਂ ਬਾਅਦ ਇਹ ਹੁਣ ਪਿੱਛੇ ਕੋਈ ਨਹਿਰ ਟੁੱਟੀ ਹੈ, ਜਿਹਦੇ ਕਰਕੇ ਸੂਚਨਾ ਜਿਹੜੀ ਹੈ ਮਿਲਣ ਤੋਂ ਬਾਅਦ ਪਾਣੀ ਬੰਦ ਕੀਤਾ ਗਿਆ। ਇੱਥੇ ਗੇਟ ਬੰਦ ਕਰ ਲਏ ਗਏ ਤੇ ਨਹਿਰ ਓਵਰਫਲੋ ਹੋ ਕੇ ਉਹਦੇ ਕਰਕੇ ਟੁੱਟ ਗਈ।
ਕਿੰਨੇ ਦਿਨ ਹੋ ਗਏ ਪਾਣੀ ਛੱਡੇ ਨੂੰ ਨਹਿਰ ਦੇ ਵਿੱਚ, ਨਵੀਂ ਬਣੀ ਨਹਿਰ 'ਚ?
ਇਹ ਪਾਣੀ ਆਪਾਂ ਜਿਹੜਾ ਹੈਗਾ ਹੁਣ ਹੌਲੀ ਹੌਲੀ ਕਰਕੇ ਵਧਾ ਰਹੇ ਸੀਗੇ। ਲਗਭਗ ਹਫਤਾ 10 ਦਿਨ ਹੋ ਗਏ ਆਪਾਂ ਨੂੰ, ਹਫਤਾ ਹੋ ਗਿਆ ਪਾਣੀ ਛੱਡਦੇ ਨੂੰ ਥੋੜਾ ਥੋੜਾ ਕਰਕੇ। ਪਰ ਪਿੱਛੇ ਨਹਿਰ ਟੁੱਟ ਗਈ, ਜਿਹਦੇ ਕਰਕੇ ਗੇਟ ਸਿੱਟ ਲਏ ਤੇ ਉੱਥੋਂ ਬੰਦ ਕਰੇ ਬਾਅਦ ਜਿਹੜਾ ਪਾਣੀ ਸੀ ਉਹ ਆਣਾ ਹੀ ਆਣਾ ਸੀਗਾ, ਕਿਉਂਕਿ ਪਿੱਛੇ ਡਿਮਾਂਡ ਜ਼ਿਆਦਾ ਪਾਣੀ ਦੀ। ਆਪਾਂ ਪਾਣੀ ਛੱਡ ਰਹੇ ਸੀ। ਜਦੋਂ ਇੱਥੇ ਗੇਟ ਬੰਦ ਹੋਏ, ਨਹਿਰ ਓਵਰਫਲੋ ਹੋ ਗਈ ਤੇ ਮੋਘੇ ਰਾਹੀਂ ਲੀਕ ਕਰਕੇ ਜਿਹੜਾ ਹੈ ਪਾਣੀ ਟੁੱਟ ਗਿਆ।
ਕਰੋੜਾਂ ਦੀ ਲਾਗਤ ਨਾਲ ਬਣੀ ਨਹਿਰ ਸਿਰਫ ਇੱਕ ਹਫ਼ਤਾ ਵੀ ਨਹੀਂ ਚੱਲ ਸਕੀ। ਕੀ ਕਾਰਨ ਕੀ ਬਣਿਆ?
ਕਾਰਨ ਜੀ, ਇਹ ਜਦੋਂ ਨਹਿਰ ਕਿੱਥੇ ਵੀ ਅਚਾਨਕ ਟੁੱਟਦੀ ਹੈ ਤਾਂ ਪਾਣੀ ਨੂੰ ਕੰਟਰੋਲ ਹੋਣ 'ਚ ਟਾਈਮ ਲੱਗਦਾ। ਜਿਵੇਂ ਇਹਨਾਂ ਤੇ ਗੇਟ ਟੁੱਟੇ, ਆਪਾਂ ਸਾਰੇ ਪਿੱਛੋਂ ਹੈੱਡ ਤੋਂ ਵੀ ਪਾਣੀ ਬੰਦ ਕਰਤਾ।
ਕਾਰਨ ਕੀ? ਮਟੀਰੀਅਲ ਲੋਕੀ ਕਹਿ ਰਹੇ ਨੇ ਹਲਕਾ।
ਨਹੀਂ ਜੀ, ਮਿੱਟੀ ਤਾਂ ਤੁਹਾਡੇ ਸਾਹਮਣੇ ਆ।
ਮਟੀਰੀਅਲ ਸੀਮੈਂਟ ਹਲਕਾ ਵਰਤਿਆ ਗਿਆ।
ਆ ਵੇਖੋ ਜੀ, ਸੀਮੈਂਟ 'ਚ ਕੋਈ ਖਰਾਬੀ ਨਹੀਂ ਆ। ਸੀਮੈਂਟ ਦੇਖੋ, ਮਿੱਟੀ ਵੀ ਆ ਵੇਖੋ ਜੀ।
ਕਾਰਨ ਕੀ ਐਡੀ ਜਲਦੀ ਕਾਰਨ ਕੀ ਹੈ ਟੁੱਟ ਗਈ ਨਹਿਰ?
ਇਹਦਾ ਕਾਰਨ ਤਾਂ ਦੇਖੋ ਜੀ, ਉਹਨੇ ਕਹਿ ਰਹੇ ਆ ਸੀਮੈਂਟ, ਸਾਡੇ ਵੱਲੋਂ ਤਾਂ ਕੋਈ ਵੀ ਕਾਰਨ ਨਹੀਂ।
ਇੱਕ ਥਾਂ ਤੋਂ ਨੁਕਸਾਨ ਹੋਇਆ, ਦੂਜੇ ਦੀ ਵੀ ਤਿਆਰੀ ਹੈ।
ਨਹੀਂ ਜੀ, ਆਹ ਪਾਣੀ ਦਾ ਨਿਸ਼ਾਨ ਵੇਖ ਲਓ ਤੁਸੀਂ, ਨਹਿਰ ਓਵਰਫਲੋ ਹੋਈ ਹੈ, ਜਿਹਦੇ ਕਰਕੇ ਮੋਘੇ ਚੋਂ ਲੀਕ ਕਰ ਗਿਆ ਪਾਣੀ।
ਉਹਦੀ ਉਦਾਹਰਨ ਇੱਕ ਪੁਰਾਣਾ ਮੋਗਾ ਪਿਆ ਹੋਇਆ ਉਤਰਾ ਹੀ ਪੁਰਾਣਾ ਮੋਗਾ।
ਜਾਂ ਤਾਂ ਫਿਰ ਇਹਨਾਂ ਨਾਲ ਗੱਲ ਕਰਨੀ।
ਨਹੀਂ, ਕਰੋ, ਦੱਸੋ।
ਫਿਰ ਵੀ ਲੋਕਾਂ ਦਾ ਕਹਿਣਾ ਕਿ ਮਟੀਰੀਅਲ ਬੇਹੱਦ ਹਲਕਾ ਵਰਤਿਆ ਗਿਆ ਜਿਸ ਦੇ ਵਿੱਚ।
ਜੀ ਵੇਖੋ, ਲੋਕਾਂ ਦੇ ਕਹਿਣ ਤੇ ਆਪਾਂ ਕਿਵੇਂ ਇਹ ਗੱਲ ਕਨਫਰਮ ਕਰ ਸਕਦੇ ਹਾਂ? ਠੀਕ ਹੈ ਜੀ, ਅਸੀਂ ਆਦੇ ਵੱਲੋਂ ਸਾਰਾ ਵਧੀਆ ਕੰਮ ਕਰਿਆ। ਆਹ ਨਿਸ਼ਾਨ ਦੇਖੋ ਪਾਣੀ ਦਾ, ਪਾਣੀ ਦਾ ਨਿਸ਼ਾਨ ਦੱਸ ਰਿਹਾ ਵੀ ਨਹਿਰ ਓਵਰਫਲੋ ਹੋਈ ਹੈ। ਉਹਦਾ ਕਾਰਨ ਇਹ ਹੈ ਵੀ ਪਿੱਛੇ ਨਹਿਰ ਟੁੱਟੀ, ਜਦੋਂ ਆਪਾਂ ਪਾਣੀ ਹੈੱਡ ਤੋਂ ਬੰਦ ਕਰਤਾ, ਇੱਥੋਂ ਜਦੋਂ ਗੇਟ ਫਿੱਟੇ, ਇਹਦਾ ਕਰਕੇ ਪਾਣੀ ਇੱਥੇ ਵੱਧ ਗਿਆ। ਇੱਕੇ ਵਾਰੀ ਜਦੋਂ ਵੀ ਆਪਾਂ ਕਿਸੇ ਵਗਦੇ ਪਾਣੀ ਨੂੰ ਰੋਕ ਲਾਉਂਦੇ ਆ ਤਾਂ ਉਹਦੇ ਕਰਕੇ ਕੀ ਹੁੰਦਾ, ਐਫਐਸਐਲ।
ਇਹ ਕਿੰਨੇ ਕਿਲੋਮੀਟਰ ਲੰਬੀ ਬਣੀ ਨਹਿਰ ਇਹ ਵਾਲੀ?
ਇਹ 15 ਕਿਲੋਮੀਟਰ ਲੰਬੀ ਹੈ, 45 ਬੁਰਜੀ ਦੀ ਨਹਿਰ ਹੈ।
ਇਹ ਨਹਿਰ ਟੁੱਟੀ ਜੀ, ਹਲੇ 5-6 ਦਿਨ ਹੋ ਗਏ ਪਾਣੀ ਛੱਡੇ ਨੂੰ ਜੀ। ਕਰੋੜਾਂ ਰੁਪਈਆ ਲੱਗ ਗਿਆ ਨਹਿਰ ਦੇ ਉੱਤੇ। ਤੇ ਮੰਨ ਲਓ ਇਹ ਕਿੱਦਾਂ 20-25 ਸਾਲ ਕੱਢੇਗੀ ਜੀ, ਅੱਜ ਹਫਤੇ ਦੇ ਵਿੱਚ ਹੀ ਟੁੱਟ ਗਈ, ਪਾਣੀ ਹਲੇ ਅੱਧਾ ਵੀ ਨਹੀਂ ਛੱਡਿਆ। ਦੂਸਰੀ ਸਾਈਡ ਤੋਂ ਕਾਰਨ ਇਹ ਹੈ ਕਿ ਮਟੀਰੀਅਲ ਮਾੜਾ ਲੱਗਾ ਜੀ, ਬਹੁਤ ਮਾੜਾ ਮਟੀਰੀਅਲ ਆ। ਪੁਰਾਣਾ ਮੋਗਾ ਕਾਮਯਾਬ ਆ, ਜਿਹੜੇ ਨਵੇਂ ਬਣਾਏ ਉਹ ਸਭ ਟੁੱਟੀ ਜਾਂਦੇ ਆ। ਉਧਰੋਂ ਹੈਡ ਲਾਗੋਂ ਵੇਖੋ ਵੀ ਪਿੰਡ ਦੀ ਬਾਬਾ ਜੀਵਨ ਸਿੰਘ ਨਗਰ ਨੂੰ ਮਾਰ ਪੈਣੀ ਮੇਰੇ ਹਿਸਾਬ ਨਾਲ ਕਿ ਅੱਧਿਓਂ ਜ਼ਿਆਦਾ ਮਿੱਟੀ ਵਹਿ ਚੁੱਕੀ ਹੈ ਹੈਡ ਲਾਗੋਂ, ਤੁਸੀਂ ਦਿਖਾ ਵੀ ਸਕਦੇ ਹੋ ਸਾਹਮਣੇ ਉਧਰ।
ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਨੂੰ ਇਹੀ ਕਰਦੇ ਕਿ ਇਹਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਠੇਕੇਦਾਰ ਦੇ ਉੱਤੇ।